ਬੰਦੇ ਨੂੰ ਤਲਾਕ ਦੇ। ਨਹੀਂ ਜਾਣ ਦੇਣਾ ਮੈਂ। ਸ਼ਕਲ ਦਿਖਾ ਦੀ, ਸ਼ਕਲ ਦਿਖਾ।
ਮੌਕੇ ਦੇ ਵਿੱਚ ਵਿਵਾਦ ਹੋ ਰਿਹਾ ਕਾਫੀ। ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ
ਮੈਂ ਤੇਰਾ ਵਿਆਹ ਕਰਾਇਆ ਹੋਇਆ, ਅਨਲੀਗਲ ਨਹੀਂ ਹੈਗੀ ਮੈਂ।
ਪਿੱਛੋਂ
ਅਨਲੀਗਲ ਨਹੀਂ ਹੈਗੀ ਮੈਂ, ਠੀਕ।
ਜਿਹੜਾ ਫੜਿਆ ਮੌਕੇ ਦੇਖ ਸਕਦੇ ਹੋ, ਹੰਗਾਮਾ ਹੋ ਰਿਹਾ। ਉਹ ਮੈਡਮ, ਹੈ ਕੀ ਮਾਮਲਾ ਕੀ ਹੈ ਮੈਡਮ?
ਆ ਦੇਖ ਲਓ, ਮੇਰਾ ਬੰਦਾ ਅਨਲੀਗਲ ਤਰੀਕੇ ਨਾਲ ਜਨਾਨੀ।
ਦੋਸਤੋ, ਗੜੇ ਦੇ ਵਿੱਚ ਘਰ ਵਾਲੇ ਨੇ ਆਪਣਾ ਘਰ ਵਾਲਾ ਫੜਿਆ ਗੈਰ ਜਨਾਨੀ ਦੇ ਨਾਲ। ਆਹ ਦੇਖੋ ਜੀ, ਇੱਥੇ ਹੰਗਾਮਾ ਹੋ ਰਿਹਾ। ਮੌਕੇ ਦੀਆਂ ਤਸਵੀਰਾਂ ਜੀ, ਗੜੇ ਦੇ ਵਿੱਚ ਘਰ ਵਾਲੇ ਨੇ ਫੜਿਆ ਆਪਣਾ ਘਰ ਵਾਲਾ ਗੈਰ ਮਰਦ ਦੇ ਨਾਲ। ਆਹ ਦੇਖੋ ਜੀ ਤਸਵੀਰਾਂ ਮੌਕੇ ਦੀਆਂ। ਆਪਣੀ ਜਿਹੜਾ ਘਰ ਵਾਲਾ ਫੜਿਆ ਇਸ ਜਨਾਨੀ ਨੇ ਗੈਰ ਮਰਦ ਨਾਲ, ਸਾਲ ਹੋ ਗਿਆ, ਸ਼ਾਇਦ ਬਾਹਰ ਆ ਰਿਹਾ ਜੀ। ਦੇਖੋ ਮੌਕੇ ਦੀਆਂ ਤਸਵੀਰਾਂ, ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ ਆ ਜੀ।
ਆ ਦੇਖੋ, ਮਾਰਨ ਤੱਕ ਜਾ ਰਿਹਾ।
ਕੀ ਗੱਲਬਾਤ ਕੀ ਹੋਈ ਮੈਡਮ, ਕੀ
ਇਹ ਜਨਾਨੀ ਨੇ ਮੇਰਾ ਘਰ ਖਰਾਬ ਕੀਤਾ ਹੋਇਆ। ਦੇਖੋ, ਇਹ ਜਨਾਨੀ ਮੈਨੂੰ ਧਮਕੀਆਂ ਦਵਾਉਂਦੀ, ਕਹਿੰਦੀ ਮੈਂ ਤੈਨੂੰ ਛੱਡਣਾ ਨਹੀਂ, ਆਪਣੇ ਬੰਦੇ ਨੂੰ ਤਲਾਕ ਦੇ। ਨਹੀਂ ਜਾਣ ਦੇਣਾ ਮੈਂ। ਸ਼ਕਲ ਦਿਖਾ ਦੀ, ਸ਼ਕਲ ਦਿਖਾ। ਇਹ ਬੰਦੇ ਨੇ
ਮੈਡਮ।
ਤੈਨੂੰ ਕੀ ਪਤਾ ਮੈਂ ਘਰ ਵੀ ਆ ਜਾਣਾ ਈ।
ਨਿਕਲ ਗਏ ਨੇ ਇੱਥੋਂ ਦੀ।
ਭਾਜੀ, ਅੱਜ ਵੀ ਇੱਥੇ ਗਲਤ ਤਰੀਕੇ ਨਾਲ ਅੰਦਰ ਦੋਨੋਂ ਸੀਗੇ।
ਦੋਨੋਂ ਕੌਣ?
ਇਹ ਲੜਕੀ ਜਿਹੜੀ ਮੇਰੇ ਹਸਬੰਡ ਇਹ ਜਿਹੜੀ ਲੜਕੀ ਆਈ ਹੋਈ ਸੀ ਇਹ ਵਾਲੀ ਤੇ ਮੇਰਾ ਹਸਬੰਡ ਦੋਨੋਂ ਉੱਪਰ ਗਲਤ ਮਤਲਬ ਰੂਮ ਦੇ ਵਿੱਚ ਕੰਡੀਸ਼ਨ ਦੇ ਵਿੱਚ ਸੀਗੇ।
ਨਾਮ ਨਾ ਲਓ, ਕਿਸੇ ਦਾ ਨਾਮ ਨਾ ਲਓ। ਜੀ। ਜੀ।
ਤੇ ਮੈਂ ਥੱਲੇ ਇਹਨਾਂ ਦੀ ਵੇਟ ਕਰ ਰਹੀ ਸੀ ਉਸ ਟਾਈਮ ਤੋਂ, ਕਿਉਂਕਿ ਇਹ ਮੈਂ ਜੇ ਇਹਨੂੰ ਅੰਦਰ ਜਾ ਕੇ ਪਕੜਦੀ, ਇਹਨੇ ਮੇਰੇ ਹੱਥੀ ਪੈਣਾ ਸੀ।
ਜੀ।
ਇਹ ਮੈਨੂੰ ਮਾਰਨ ਦੀ ਬਹੁਤ ਵਾਰੀ ਕੋਸ਼ਿਸ਼ ਕੀਤੀ ਭਾਜੀ। ਇਹਨੇ ਮੇਰਾ ਹ- ਗਲਾ ਘੁੱਟ ਕੇ ਮਾਰਨ ਤੱਕ ਦੀ ਕੋਸ਼ਿਸ਼ ਕੀਤੀ ਹੈ। ਮੈਂ ਆਪਣੀ ਜਾਨ ਬਚਾਉਣ ਦੇ ਕਰਕੇ ਹਾਂਜੀ, ਮੈਂ ਆਪਣੀ ਜਾਨ ਬਚਾਉਣ ਦੇ ਕਰਕੇ, ਆਪਣੇ ਛੋਟੇ ਜਿਹੇ ਬੱਚੇ ਕਰਕੇ ਮੈਂ ਆਪਣੇ ਪੇਕੇ ਰਹਿ ਰਹੀ ਹਾਂ, ਕਿਉਂਕਿ ਮੇਰਾ ਬੱਚਾ ਇਹ ਚੀਜ਼ ਨਹੀਂ ਬਰਦਾਸ਼ਤ ਕਰ ਸਕਦਾ।
ਹਸਬੰਡ ਨੇ ਤੁਹਾਡੇ ਨਾਲ?
ਛੋਟਾ ਬੱਚਾ, ਉੱਤੇ ਮਾਸੂਮੀਅਤ ਤੇ ਅਸਰ ਪੈਂਦਾ। ਉਸ ਤੋਂ ਬਾਅਦ ਮੈਂ ਵੇਟ ਕੀਤੀ, ਫੋਨ ਕੀਤਾ, ਫਿਰ ਹੁਣ ਜਾ ਕੇ ਨੀਚੇ ਆਏ। ਹੁਣ ਤੁਸੀਂ ਦੇਖਿਆ ਹੀ ਹੈ ਕੈਮਰੇ ਦੇ ਸਾਹਮਣੇ ਹੱਥੋਂ ਮੁੱਕੀ ਹੋਇਆ।
ਪਰ ਇਹ ਕਿਵੇਂ ਦੇਖਦੇ ਹੋ ਜੀ, ਤੁਹਾਡੇ ਨਾਲ ਵਿਆਹ ਕਰਾਇਆ, ਤੁਹਾਡੇ ਨਾਲ ਹੀ ਲਾਵਾ ਫੇਰੇ ਲਏ, ਲੜਕੀ ਵੀ ਹੋ ਗਈ, ਅੱਜ ਜਿਹੜਾ ਉਹ ਬੰਦਾ ਉਹਦੀ ਹਮਾਇਤ ਕਰ ਰਿਹਾ, ਤੁਹਾਨੂੰ ਧੱਕੇ ਮਾਰ ਰਿਹਾ ਸਭ ਕੈਮਰੇ ਵਿੱਚ ਵੀ।
ਮਾਮਲਾ
ਇਹ ਬਸ ਮੈਨੂੰ ਗਲੋਂ ਲਾ ਕੇ ਸੁੱਟਣਾ ਚਾਹੁੰਦਾ ਹੈ। ਕਹਿੰਦਾ ਮੇਰੀ ਜਨਾਨੀ ਨਹੀਂ। ਇਹਦੇ ਕਹਿਣ ਨਾਲ ਮੈਂ ਜਨਾਨੀ ਨਹੀਂ ਰਹੀ। ਮੈਂ ਕੋਰਟ ਦੇ ਵਿੱਚ ਵਿਆਹ ਕਰਵਾਇਆ। ਮੈਂ ਇਹਦੇ ਤੇ ਕੋਈ ਅਨਲੀਗਲ ਮੈਂ ਕੁਛ ਹਾਂਜੀ ਹਾਂਜੀ ਭਾਜੀ, ਮੇਰੀ ਲਵ ਮੈਰਿਜ ਹੋਈ ਹੈ।
ਤੁਹਾਡੀ love marriage ਸੀ?
ਇਹ ਕਿੱਥੇ ਰਹਿੰਦੇ ਤੁਹਾਡੇ ਹਸਬੰਡ ਜਿਹੜੇ?
ਮੇਰੇ ਹਸਬੰਡ ਵੀ ਲੋਕਲ ਹੀ ਗੜੇ ਦੇ ਹੀ ਨੇ, ਕੈਂਟ ਰੋਡ ਤੇ ਰਹਿੰਦੇ ਨੇ। ਇਹਨਾਂ ਦਾ ਘਰ ਕੈਂਟ ਰੋਡ ਤੇ ਆ, ਮਕਾਨ ਨੰਬਰ ਤਿੰਨ ਸੌ ਛੱਤੀ।
ਅੱਛਾ ਜੀ। ਨਹੀਂ, ਹੁਣ ਇਹ ਮਤਲਬ ਤੁਹਾਡੇ ਨਾਲ ਕੋਈ ਚੱਲ ਰਿਹਾ, ਕੋਈ ਡਿਵੋਰਸ ਚੱਲ ਰਿਹਾ?
ਮੇਰੇ ਨਾਲ ਇਹ ਭਾਜੀ ਬਹੁਤ ਟੋਟਲੀ ਅਨਲੀਗਲ ਚੱਲ ਰਿਹਾ ਸਾਰਾ ਕੰਮ। ਮੇਰੇ ਤੇ ਨਜਾਇਜ਼ ਕਰ ਰਿਹਾ ਹਰ ਪਾਸਿਓਂ।
ਕੋਈ ਡਿਵੋਰਸ ਦਾ ਕੇਸ ਨਹੀਂ?
ਕੋਈ ਮੈਂ ਕਿਉਂ ਕੇਸ ਮੈਂ ਕਿਉਂ ਕਰਾਂਗੀ? ਮੇਰਾ ਬੱਚਾ ਭਾਜੀ, ਮੈਂ ਸੜਕਾਂ ਤੇ ਥੋੜੀ ਰੋਲਣਾ।
ਨਹੀਂ, ਤੁਹਾਡੇ ਹਸਬੰਡ ਨੇ ਨਹੀਂ ਕੀਤਾ ਤੁਹਾਡੇ ਕੇਸ ਕੋਈ ਜਾਂ ਕੋਈ ਐਸੀ?
ਨਹੀਂ, ਮੇਰੇ ਹਸਬੰਡ ਨੇ ਕੋਈ ਕੇਸ ਨਹੀਂ ਕੀਤਾ। ਸਿਰਫ ਸਾਡੀ ਲੜਾਈ ਹੋਈ ਸੀ ਤੇ ਅਸੀਂ ਇੱਕ ਦੂਜੇ ਦੇ, ਇਹਨੇ ਮੈਂ ਪਹਿਲੇ ਰਿਪੋਰਟ ਕੀਤੀ ਸੀ, ਇਹਨੇ ਮੇਰੇ ਖਿਲਾਫ ਕਰ ਦਿੱਤੀ। ਇਹਨਾਂ ਮੈਂ ਵਿਆਹ ਕਰਾਇਆ ਹੋਇਆ, ਛੇ ਸਾਲ ਦੀ ਮੇਰੀ ਬੇਟੀ ਹੈ। ਇਹਨੇ ਮੈਨੂੰ ਕੁੱਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ।
ਕਿੱਥੇ ਰਹਿਣ ਵਾਲੇ ਮੈਡਮ ਤੁਸੀਂ?
ਮੈਂ ਗੜੇ ਦੀ ਰਹਿਣ ਵਾਲੀ ਹਾਂ।
ਅੱਛਾ ਜੀ।
ਇਹ ਵੀ ਗੜੇ ਦਾ ਰਹਿਣ ਵਾਲਾ ਹੈ।
ਤੇ ਇਹ ਲੜਕੀ ਕੌਣ ਹੈ ਜੀ, ਜਿਹੜੀ ਲੜਕੀ ਆਈ ਸੀ?
ਇਹ ਅਨਲੀਗਲ ਹੈ, ਇਹਨੇ ਰੱਖੀ ਹੋਈ ਹੈ।
ਨਹੀਂ, ਇਹ ਕਿੱਥੇ ਰਹਿਣ ਵਾਲੇ, ਕੰਮ ਕਰਦੇ ਇਕੱਠੇ ਨਾਲ ਕਿੱਦਾਂ?
ਨਹੀਂ, ਇਹਦੀ ਸਹੇਲੀ ਹੈ, ਮਸ਼ੂਕ ਹੈ ਇਹਦੀ ਬਣੀ ਹੋਈ।
ਨਹੀਂ, ਇਹ ਜੋਬ ਵਗੈਰਾ ਕਰਦੇ ਆਪਸ ਚ ਕਿੱਦਾਂ?
ਨਹੀਂ। ਜੋਬ ਜੂਬ ਨਹੀਂ ਕਰਦੀ, ਮੈਨੂੰ ਨਹੀਂ ਪਤਾ ਕਿ ਕਿੱਦਾਂ ਸਹੇਲੀ ਬਣੀ, ਕਿੱਦਾਂ ਨਹੀਂ। ਇਹ ਕਾਫੀ ਸਾਲਾਂ ਤੋਂ ਚੀਟ ਕਰਦਾ ਆ ਰਿਹਾ ਮੇਰੇ ਪਿੱਛੇ, ਅੱਜ ਫੜਿਆ ਗਿਆ ਰੰਗੇ ਹੱਥ।
ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੱਤ ਸਾਲ ਹੋ ਗਏ ਭਾਜੀ।
ਠੀਕ ਹੈ ਜੀ।
ਛੇ ਸਾਲ ਦੀ ਮੇਰੀ ਬੇਟੀ ਹੈ।
ਕੋਈ ਕੇਸ ਨਹੀਂ ਲੱਗਾ ਕੋਈ ਆਪਣਾ ਕੋਈ ਅੱਗੇ?
ਭਾਜੀ, ਮੈਂ ਪਿਆਰ ਨਾਲ ਸੁਲਝਾਉਣਾ ਚਾਹੁੰਦੀ ਸੀ, ਮੈਨੂੰ ਨਹੀਂ ਸੀ ਪਤਾ ਕਿ ਇੰਨੀ ਗੱਲ ਵੱਧ ਜਾਣੀ ਹੈ। ਕਿ ਆ ਸੀ ਦੋ ਚਾਰ ਬੰਦਿਆਂ ਨੇ ਇਹਨੂੰ ਬਿਠਾ ਕੇ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ, ਇਸ ਬੰਦੇ ਨੇ ਕੋਈ ਗੱਲ ਨਹੀਂ ਮੰਨੀ। ਅੱਗੋਂ ਹੱਥੀ ਪੈਂਦਾ ਹਰ ਇੱਕ ਦੇ, ਮੇਰੀ ਮਾਂ ਨੂੰ, ਮੇਰੇ ਭਰਾ ਨੂੰ ਇਹਨੇ ਜਾਨੋਂ ਮਾਰਨ ਦੀ ਕੋਸ਼ਿਸ਼।
ਅੱਜ ਕਿਵੇਂ ਤੁਹਾਨੂੰ ਪਤਾ ਲੱਗਾ ਕਿ ਇੱਥੇ ਆਇਆ?
ਭਾਜੀ, ਮੈਨੂੰ ਕਿਸੇ ਨੇ ਦੱਸਿਆ।
ਅੱਛਾ।
ਮੈਂ ਵੀ ਇਹਦੇ ਪਿੱਛੇ ਫਿਰਦੀ ਵੀ ਆ, ਪੰਜ ਦਿਨ ਹੋ ਗਏ ਨੇ, ਇਹਨੂੰ ਖੁਦ ਪਤਾ ਹੈ। ਆ ਹੁਣ ਤੁਸੀਂ ਨਾ ਹੁੰਦੇ, ਇਹਨੇ ਮੇਰਾ ਸਿਰ ਪਾੜ ਦੇਣਾ ਸੀ। ਅੱਗੇ ਵੀ ਇਹਨੇ ਮੇਰਾ ਸਿਰ ਪਾੜਿਆ, ਮੈਨੂੰ ਜਾਨੋਂ ਮਾਰ ਕੇ ਸੁੱਟ ਗਿਆ।
ਅੱਗੇ ਵੀ ਤੁਹਾਡੇ ਨਾਲ ਮਾਰ ਕਟਾਈ?
ਹਾਂਜੀ ਹਾਂਜੀ ਹੁੰਦੀ ਹੈ। ਇਹਨੇ ਮੈਨੂੰ ਘਰੋਂ ਕੱਢਤਾ। ਇਹਦੇ ਸਾਰੇ ਘਰਦਿਆਂ ਨੂੰ ਪਤਾ, ਪੂਰੇ ਮਹੱਲੇ ਵਿੱਚ ਪਤਾ ਹੈ ਕਿ ਇਹ ਕੁਝ ਕਰਦਾ।
ਮਾਮਲਾ ਕੁਛ ਨਹੀਂ, ਅੱਜਕੱਲ ਕੋਈ ਜਿਹੜਾ ਵੀ ਬੰਦਾ ਹੈਗਾ ਲਿਵ ਰਿਲੇਸ਼ਨ ਚ ਰਹਿੰਦਾ ਹੀ ਬਾਹਰ ਕੋਈ ਵੀ ਹੋਵੇ, ਇਹ ਜ਼ਰੂਰੀ ਥੋੜਾ ਕਿ ਵਾਈਫ ਨੇ ਰਹਿਣਾ। ਮੇਰਾ ਵਾਈਫ ਦੇ ਨਾਲ ਸਾਲ ਤੋਂ ਕੇਸ ਚੱਲ ਰਿਹਾ ਇਹ ਲੜਾਈ ਦੇ ਚੱਕਰ ਦੇ ਵਿੱਚ, ਕਿਉਂਕਿ ਇਹਨਾਂ ਨੇ ਮੈਨੂੰ ਰਾਤੀ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਉਹਦਾ ਮੇਰੇ ਕੋਲ ਜਿੰਦਾ ਜਾਂਦਾ ਸਬੂਤ ਸਭ ਕੁਝ ਹੈਗਾ ਆ।
ਕਿਸ ਕਿਸ ਰਾਤ ਭਾਜੀ?
ਆਪਣਾ ਦੋ ਹਜ਼ਾਰ ਤੇਈ ਇੱਕੀ ਤਰੀਕ ਪੰਜਵਾਂ ਮਹੀਨਾ, ਮਤਲਬ ਕਿ ਅੱਜ ਤੋਂ ਜਿਹੜੇ ਆ ਇੱਕੀ ਤਰੀਕ ਆਣੀ, ਇਹ ਸਾਲ ਹੋਏ ਨਾ ਪੂਰਾ ਸਾਡੀ ਲੜਾਈ ਨੂੰ।
ਹੂੰ
ਲੜਾਈ ਦੇ ਵਿੱਚ ਕੋਈ ਐਦਾਂ ਰੀਜ਼ਨ ਨਹੀਂ ਹੈ। ਇਹਦੀ ਜਿਹੜੀ ਮਾਂ ਹੈਗੀ ਏ, ਉਹੀ ਪੁਆੜੇ ਦੀ ਜੜ ਹੈਗੀ ਏ। ਆਪਣਾ ਕੁੜੀ ਦਾ ਘਰ ਨਹੀਂ ਵਸਣ ਡਿਆ। ਇਹਦੀ ਮਾਂ ਕਹਿੰਦੀ ਨਾ ਕਿ ਕੁੜੀ ਨਾਲ ਕੁੜਦਾ ਮਾਰਦਾ ਸੀ, ਇਹ ਕੁਛ ਕਰਦਾ ਸੀ। ਚਲੋ ਇਹਨਾਂ ਦਾ ਮੈਨੂੰ ਨਹੀਂ ਪਤਾ। ਆਹ ਮੇਰੀ ਵੀਡੀਓ ਹੈਗੀ ਜੇ, ਲਾਈਵ ਵੀਡੀਓ ਆ, ਚੈੱਕ ਕਰ ਲਓ ਜੀ। ਇਹ ਪਿਛਲੇ ਸਾਲ ਦੀ ਦੋ ਹਜ਼ਾਰ ਤੇਈ ਦੀ ਇੱਕੀ ਤਰੀਕ ਦੀ ਵੀਡੀਓ, ਰਾਤ ਦੇ ਦੋ ਵਜੇ ਦੀ, ਜਦੋਂ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ ਪੂਰੇ ਪਰਿਵਾਰ ਨੇ, ਇਹਦੀ ਮਾਂ ਨੇ ਔਰ ਇਹਦਾ ਭਰਾ, ਇਹਦੀ ਭੈਣ, ਇਹਦੇ ਪਤਾ ਨਹੀਂ ਹੋਰ ਨਾਲ ਕੌਣ ਸੀ।
ਹੂੰ
ਮੈਂ ਸੁੱਤਾ ਪਿਆ, ਡਰਿੰਕ ਕੀਤੀ ਸੀ, ਮੇਰੇ ਘਰੇ ਫੰਕਸ਼ਨ ਸੀ।
ਜੀ।
ਠੀਕ ਹੈ, ਇਹਨਾਂ ਨੇ ਪਹਿਲਾਂ ਜੀ ਕੁੜੀ ਮੇਰੀ ਛੇ ਵਜੇ ਕੋਈ ਗੈਪ ਕਰਤੀ। ਛੇ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਮੈਂ ਉਹਨਾਂ ਨੂੰ ਇਹ ਦੇਖਦਾ ਰਿਹਾ ਗੁੜੀਆ ਕਿੱਥੇ, ਗੁੜੀਆ ਕਿੱਥੇ ਆ। ਇਹਨਾਂ ਨੇ ਗੁੜੀਆ ਲਗਾਤੀ। ਮੈਂ ਜਦੋਂ ਆਪਣੀ ਵਾਈਫ ਨੂੰ ਜਾ ਕੇ ਪੁੱਛਿਆ, ਮੈਂ ਕਿਹਾ ਮਮਤਾ ਗੁੜੀਆ ਕਿੱਥੇ ਆ? ਇਹਨਾਂ ਨੇ ਕਹਿਣਾ ਕਿ ਗੁੜੀਆ ਨਾਨੀ ਕੋਲ ਆ। ਮੈਂ ਘਰੇ ਜਾਣਾ, ਘਰੇ ਸਾਲੀ ਨਾਲ ਮੈਂ ਕਿਹਾ ਅਹ, ਮੈਂ ਕਿਹਾ ਜੋ ਗੁੜੀਆ ਦਾ ਨਾਮ, ਜੋ ਸਾਲੀ ਮੇਰੇ ਦਾ ਨਾਮ, ਉਹਨੂੰ ਮੈਂ ਕਹਿਣਾ ਕਿੱਥੇ ਆ, ਮੰਮੀ ਸੈਲ ਕਰਾਂ। ਮੈਂ ਕਿਹਾ ਛੇ ਵਜੇ ਕੇ ਛੇ ਤੋਂ ਲੈ ਕੇ ਨੌਂ ਵਜੇ ਤੱਕ ਕੁੜੀ ਗਿਆ ਪਿਆ। ਮੈਂ ਕਿਹਾ ਤੁਸੀਂ ਇੱਕ ਗੱਲ ਮੈਨੂੰ ਛੋਟੀ ਜਿਹੀ ਗੱਲ ਦੱਸੋ, ਜਦੋਂ ਮੇਰੇ ਘਰੇ ਕੋਈ ਫੰਕਸ਼ਨ ਆਂਦਾ ਵਾ, ਠੀਕ ਹੈ, ਤੁਸੀਂ ਕੁੜੀ ਮੈਂ ਕਿਹਾ ਗੈਪ ਹੀ ਕਰਨੀ ਹੁੰਦੀ ਏ। ਉਸ ਗੱਲੋਂ ਬਾਅਦ 'ਚ ਮੈਂ ਕੁੜੀ ਲੈ ਕੇ ਆਇਆ ਘਰੇ ਫੰਕਸ਼ਨ 'ਚ। ਉਸ ਤੋਂ ਬਾਅਦ ਇਹਨਾਂ ਸਾਢੇ ਦਸ ਵਜੇ ਬਿਨਾਂ ਦੱਸੇ ਕੁੜੀ ਮੇਰੀ ਵਾਈਫ ਲੈ ਗਈ ਚੱਕ ਕੇ। ਰਾਤੀ ਢਾਈ ਡੇਢ ਵਜੇ ਮੈਂ ਘਰੇ ਗਿਆ, ਡਰਿੰਕ ਕੀਤੀ ਹੋਈ ਸੀ। ਇਹਨਾਂ ਨੇ ਆ ਕੇ ਹੱਥੀ ਉੱਥੇ ਪਏ ਆ, ਮੈਂ ਇਹਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਆਪਣੀ ਵਾਈਫ ਨੂੰ। ਮੈਂ ਬਿਲ- ਮੰਨਦਾ ਮੈਂ ਆਪਣੀ ਵਾਈਫ ਨੂੰ ਬਾਹਰ ਕੱਢਿਆ, ਕਿਉਂ ਕਿ ਮੈਂ ਨਾ ਬੈਂਸ ਸ਼ੁਰੂ ਕਰਦਾ, ਇਹਨੇ ਬਾਹਰੋਂ ਕੁੰਡਾ ਲਾ ਕੇ ਚਲ ਗਈ। ਰਾਤੀ ਢਾਈ ਵਜੇ ਆ ਕੇ ਇਹਨਾਂ ਨੇ ਮੇਰੇ ਤੇ ਜਾਨਲੇਵਾ ਹਮਲਾ ਹਮਲਾ ਕੀਤਾ।
ਕਿੰਨੇ ਕਿੰਨੇ ਹਮਲਾ ਕੀਤਾ ਜੀ ਤੁਹਾਡੇ ਤੇ?
ਮੇਰਾ ਮੇਰੇ ਤੇ ਇਹਦਾ ਮੇਰੀ ਇਹਦੀ ਸੱਸ ਨੇ, ਨਾਲ ਮੇਰੀ ਸਾਲੀ, ਨਾਲ ਮੇਰਾ ਸਾਲਾ, ਮੇਰੇ ਦਾਤ ਮਾਰੇ, ਕੀ ਮਾਰਿਆ ਮੈਨੂੰ
ਹੂੰ ਉਹ ਤੇ ਤੁਹਾਡੇ ਤੇ ਐਲੀਗੇਸ਼ਨ ਲਗਾ ਰਹੇ ਕਿ ਤੁਸੀਂ ਉਹਨਾਂ ਦਾ ਸਿਰ ਪਾੜਿਆ ਜੀ।
ਮੇਰੇ ਕੋਲ ਸਬੂਤ ਆ, ਸਬੂਤ ਹਨ।
ਹੂੰ। ਨਹੀਂ, ਪਹਿਲੇ ਉਹ ਕਹਿੰਦੇ ਇਨ- ਤੁਸੀਂ ਸਿਰ ਪਾੜਿਆ, ਫਿਰ ਅਸੀਂ ਸਿਰ ਪਾੜਿਆ, ਇਹ ਵੀ ਕਹਿੰਦੇ।
ਪਾੜਿਆ, ਇਹਨਾਂ ਨੇ ਜਾ ਕੇ ਆਪੇ ਪਾੜਿਆ। ਜਦੋਂ ਮੇਰਾ ਬਲੱਡ ਘਰੇ, ਮੈਂ ਜਦੋਂ ਮੈਨੂੰ ਨਹੀਂ ਪਤਾ, ਮੈਂ ਢਾਈ ਵਜੇ ਘਰੇ ਪਹੁੰਚਿਆ, ਮੇਰੇ ਘਰ ਦੇ ਜਾ ਕੇ ਮੈਨੂੰ ਪਹਿਲਾਂ ਪਿੰਸ ਹਸਪੀਟਲ ਲੈ ਕੇ ਗਏ, ਉੱਥੋਂ ਮੈਂ ਬਲੱਡ ਰਕਵਾਇਆ। ਉਸ ਤੋਂ ਬਾਅਦ ਮੈਂ ਸਿਵਲ ਹਸਪੀਟਲ ਗਿਆ ਮੈਂ ਸਵੇਰੇ ਚਾਰ ਵਜੇ, ਪਹਿਲੇ ਮੇਰੇ ਤੋਂ ਟਾਂਕੇ।
ਸਰ, ਤੁਸੀਂ ਇੱਕ ਆਪਣੀ ਸਾਲੀ ਦਾ ਨਾਮ ਵੀ ਲੈ ਲਿਆ, ਪਰ ਉਹਨਾਂ ਦਾ ਕਹਿਣਾ ਸਾਲੀ ਜਿਹੜੀ ਹੈ ਤੁਹਾਡੀ ਮੈਂਟਲੀ ਅਪਸੈਟ ਹੈ।
ਸਰ, ਮੈਂਟਲੀ ਅਪਸੈਟ ਇਹ ਕਹਿੰਦੇ ਨਾ, ਤੁਸੀਂ ਉਹਨਾਂ ਨਾਲ ਗੱਲ ਕਰਕੇ ਦੇਖੋ, ਤੁਹਾਨੂੰ ਆਪੇ ਪਤਾ ਲੱਗ।
ਸਰ, ਉਹਨਾਂ ਦਾ ਹੀ ਕਹਿਣਾ, ਅਸੀਂ ਨਹੀਂ ਉਹਨਾਂ ਉਹ ਕਹਿ ਰਹੇ।
ਉਹ ਕਹਿ ਰਹੇ, ਅਸੀਂ ਨਹੀਂ ਉਹ ਦੱਸ ਰਿਹਾ ਨਾ।
ਉਹ ਕਹਿੰਦੇ ਪਏ ਨਾ ਸਾਲੀਆਂ ਦੋਨੇ, ਦੋ ਸਾਲੀਆਂ ਆ, ਇੱਕ ਨਹੀਂ ਹੈਗੀ।
ਠੀਕ ਹੈ, ਉਹਨਾਂ ਚੋਂ ਇੱਕ ਨੇ ਆਈ ਰਾਤੀ ਕਿਹੜੇ ਵੇਲੇ ਮਾਰਿਆ, ਮੈਨੂੰ ਪਤਾ ਕਿ ਇਹਨਾਂ ਨੇ ਰਾਤੀ ਇਹ ਕੁਝ ਕੀਤਾ।
ਪਰ ਅੱਜ ਜਿਹੜਾ ਸਾਰਾ ਵਿਵਾਦ ਹੋਇਆ, ਇਹਦਾ ਕੀ ਕਾਰਨ ਕੀ ਸੀ ਭਾਜੀ, ਮੇਨ ਕੀ?
ਕਾਰਨ ਕੁਛ ਨਹੀਂ, ਮੈਂ-
ਨਹੀਂ, ਤੁਸੀਂ ਕਿੰਨੇ ਸਮੇਂ ਤੋਂ ਕੁੜੀ ਦੇ ਨਾਲ ਰਿਲੇਸ਼ਨ 'ਚ ਹੋ, ਜਿਹੜੀ ਲੜਕੀ ਤੁਹਾਡੇ ਨਾਲ ਸੀਗੀ?
ਮੈਂ ਵੱਧ ਤੋਂ ਚਾਰ ਪੰਜ ਮਹੀਨੇ ਤੋਂ।
ਚਾਰ ਪੰਜ ਮਹੀਨੇ ਤੋਂ?
ਹਾਂਜੀ।
ਤੇ ਉਹ ਇਹ ਵੀ ਕਹਿ ਰਹੇ ਕਿ ਇਸ ਲੜਕੀ ਨੇ ਚਾਰ ਪੰਜ ਜਗ੍ਹਾ ਅੱਗੇ ਵੀ ਵਿਆਹ ਕਰਵਾਏ ਹੋਏ ਆ, ਤਾਂ ਪਹਿਲਾਂ ਹੀ ਜਿਹੜਾ ਮੈਰਿਡ ਆ ਆਲਰੇਡੀ, ਤਾਂ ਉਹ ਸਾਡਾ ਘਰ ਵੀ ਖਰਾਬ ਕਰ ਰਹੀ ਤੇ ਆਪਣਾ ਵੀ ਖਰਾਬ ਕਰ ਰਹੀ।
ਮੇਰੀ ਗੱਲ ਸੁਣੋ ਜੀ, ਮੈਂ ਇਹਦਾ ਘਰ ਕੱਲੀ ਖਰਾਬ ਕਰਨਾ ਜਿਹਨੇ ਆਪਣਾ ਘਰ ਆਪੇ ਖਰਾਬ ਕੀਤਾ ਹੋਇਆ?
ਨਹੀਂ, ਤੁਸੀਂ- ਹੂੰ।
ਠੀਕ ਹੈ, ਪਹਿਲੀ ਗੱਲ ਤੇ ਆਇਆ, ਇਹ ਕਹਿੰਦੀ ਕਿ ਮੇਰੇ ਨਾਲ ਛੇ ਸੱਤ ਸਾਲ ਤੋਂ ਮੈਰਿਜ ਕਰਾਈ। ਮੈਂ ਮੰਨਦਾ ਮੈਰਿਜ ਕਰਾਈ, ਮੇਰੇ ਨਾਲ ਪਹਿਲਾਂ ਇਹ ਵੀ ਰਿਲੇਸ਼ਨਸ਼ਿਪ ਚ ਸੀ।
ਲਵ ਲਵ ਮੈਰਿਜ
ਆਓ ਦੱਸਿਆ ਨਾ ਕਿ ਲਵ ਮੈਰਿਜ ਹੋਈ ਸਾਡੀ, ਹਾਂਜੀ।
ਠੀਕ ਹੈ। ਦੂਸਰੀ ਗੱਲ ਤੁਹਾਨੂੰ ਇਹ ਦੱਸਿਆ ਨਾ ਕਿ ਲਵ ਮੈਰਿਜ ਆ।
ਹਾਂਜੀ।
ਮੇਰੇ ਨਾਲ ਧੋਖੇ ਨਾਲ ਵਿਆਹ ਕੀਤਾ, ਰੇਪ ਕੇਸ ਪਾ ਕੇ ਇਹਨੇ ਮੇਰੇ ਤੇ ਮੇਰੇ ਨਾਲ ਜ਼ਬਰਦਸਤੀ ਵਿਆਹ ਕਰਾਇਆ।
ਅੱਛਾ, ਪਹਿਲਾਂ ਤੁਹਾਡਾ ਰਿਲੇਸ਼ਨ ਸੀਗੇ, ਉਸ ਤੋਂ ਬਾਅਦ ਤੁਹਾਡਾ ਕੇਸ ਪਾ ਕੇ
ਕਮਿਸ਼ਨਰ ਰਿਲੇਸ਼ਨ ਚ ਹੀ ਨਾਈਟ ਸਟੇ ਕਰਕੇ ਮੁੜ ਕੇ ਸਵੇਰੇ ਜਾ ਕੇ ਕਮਿਸ਼ਨਰ ਆਫਿਸ ਤੋਂ ਜਾ ਕੇ ਇਹਨਾਂ ਨੇ ਮੇਰੇ ਤੇ ਰੇਪ ਕੇਸ ਦਾ ਪਰਚਾ ਪਾਇਆ। ਠੀਕ ਹੈ, ਫਿਰ ਉਸ ਤੋਂ ਬਾਅਦ ਮੈਂ ਕਿਹਾ ਚਲੋ ਛੱਡੋ ਕਿ ਕਿਉਂ ਕਿਸੇ ਕੁੜੀ ਦਾ ਘਰ ਖਰਾਬ ਕਰਨਾ ਹੈ। ਠੀਕ ਹੈ, ਮੈਂ ਵਿਆਹ ਕਰਾਇਆ, ਮੈਂ ਪਹਿਲੇ ਦਿਨ ਤੋਂ ਲੈ ਕੇ ਪੂਰੇ ਸੱਤ ਸਾਲ ਤੱਕ ਕਿਰਾਏ ਤੇ ਰੈਂਟ ਤੇ ਰਿਹਾ ਵਾਂ। ਠੀਕ ਹੈ, ਮੈਂ ਹਰ ਇੱਕ ਚੀਜ਼ ਦੀ ਕ- ਕਮੀ ਵੇਸ਼ੀ ਕਿਸੇ ਚੀਜ਼ ਦੀ ਨਹੀਂ ਦਿੱਤੀ, ਜੋ ਮੰਗਦੀ ਉਹੀ ਲੈ ਕੇ ਦਿੱਤਾ। ਬੱਚੇ ਨੂੰ ਕੱਪੜਾ ਵਧੀਆ ਪਵਾ ਦਿੱਤਾ, ਇਹਨੂੰ ਵੀ ਹਰ ਇੱਕ ਚੀਜ਼ ਲੈ ਕੇ ਦਿੱਤੀ, ਮਗਰ ਇਹਨੂੰ ਖਾਣੇ ਨਹੀਂ ਆਇਆ।
ਜੀ।
ਠੀਕ ਹੈ, ਉਸ ਤੋਂ ਬਾਅਦ ਜਦੋਂ ਵੀ ਕੋਈ ਵੀ ਗੱਲ ਹੋਣੀ ਹੈ ਤੇ ਘਰ ਦੇ ਵਿੱਚ ਫੰਕਸ਼ਨ ਹੋਣਾ ਆ, ਇਹਨੇ ਕਲੇਸ਼ ਪਾਣਾ ਹੀ ਪਾਣਾ।
ਪਰ ਭਾਜੀ ਇਹ
ਉਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਕਿ ਤੁਸੀਂ ਪਲਾਟ ਦੀ ਵੀ ਮੰਗ ਕਰ ਰਹੇ ਹੋ, ਪੰਦਰਾਂ ਲੱਖ ਰੁਪਏ ਦੀ ਵੀ ਮੰਗ ਕਰ ਰਹੇ ਹੋ।
ਜਿੱਥੇ ਮੈਂ ਆਪਣੇ ਘਰ ਦੇ ਵਿੱਚ ਕਿਰਾਏ ਤੇ ਰਹਿ ਕੇ, ਜਿਸ ਦਿਨ ਮੇਰੀ ਮੈਰਿਜ ਹੋਈ ਸੀ ਮੈਂ ਭੁੰਜੇ ਸੁੱਤਾ ਸੀ ਤੇ ਤਿੰਨ ਮਹੀਨੇ ਜੂਨ ਜੁਲਾਈ ਦੀ ਗਰਮੀਆਂ ਦੇ ਵਿੱਚ ਮੈਂ ਬਿਨਾਂ ਪੱਖੇ ਤੋਂ, ਬਿਨਾਂ ਕੂਲਰ ਤੋਂ ਸੁੱਤਾ ਵਾਂ। ਉਹ ਜਦੋਂ ਮੈਂ ਮਕਾਨ ਖਾਲੀ ਕੀਤਾ, ਉੱਥੇ ਮੇਰੇ ਘਰੇ ਹਰ ਇੱਕ ਚੀਜ਼ ਦੀ ਫੈਸਿਲਿਟੀ ਸੀ, ਏਸੀ ਸੀ, ਗੀਜ਼ਰ ਸੀ, ਫਿਲਟਰ, ਇਨਵੇਟਰ, ਵਾਸ਼ਿੰਗ ਦੀ ਸਭ ਕੁਝ ਮੈਂ ਲੋਕਡਾਊਨ ਦੇ ਵਿੱਚ ਸਾਰਾ ਟੋਟਲੀ ਨਵਾਂ ਬਣਾ ਦਿੱਤਾ, ਜਿਹੜਾ ਮੇਰਾ ਅੱਧਾ ਹੀ ਇੱਕ ਕੋਠੀ ਵਿੱਚ ਪਿਆ ਹੈ ਹੁਣ।
ਪਰ ਉਹਨਾਂ ਦੇ ਘਰ, ਉਹਨਾਂ ਦਾ ਇਹ ਵੀ ਕਹਿਣਾ ਆ ਕਿ ਉਹਨਾਂ ਦੀ ਫੈਮਿਲੀ, ਤੁਹਾਡੀ ਫੈਮਿਲੀ ਉਹਨਾਂ ਨੂੰ ਸਪੋਰਟ ਕਰਦੀ ਹੈ, ਉਹਨਾਂ ਨੂੰ ਪਤਾ ਹੈ ਕਿ ਸਾਡਾ ਮੁੰਡਾ ਗਲਤ ਹੈ।
ਮੇਰੀ ਫੈਮਿਲੀ ਦਾ ਕੋਈ ਲਿੰਕ ਹੀ ਨਹੀਂ। ਮੇਰੀ ਵਾਈਫ ਨੂੰ ਅੱਜ ਤੱਕ ਨਾ ਮੇਰੇ ਘਰ ਦੇ ਨੇ ਬੁਲਾਇਆ, ਨਾ ਮੇਰੇ ਚਾਚੇ ਤਾਇਆ ਨੇ ਬੁਲਾਇਆ, ਨਾ ਕਿਸੇ ਨੇ ਬੁਲਾਇਆ। ਮੈਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਸੱਤ ਸਾਲ ਦੇ ਵਿੱਚ ਮੈਂ ਰਿਹਾ ਹੀ ਇਕੱਲਾ ਆ ਕਿਰਾਏ ਤੇ ਉਹਦੇ ਨਾਲ। ਨਾ ਮੇਰੇ ਘਰ
ਪਰ ਇੱਕ ਚੀਜ਼ ਹੈ ਭਾਜੀ, ਪਰ ਇੱਕ ਚੀਜ਼ ਹੈ, ਪਰ ਇੱਕ ਤੁਹਾਡੀ ਲੜਾਈ ਦੇ ਵਿੱਚ ਭਾਜੀ, ਇੱਕ ਆਪਾਂ ਮੰਨਦੇ ਤੁਹਾਡੀ ਆਪਸੀ ਲੜਾਈ ਸੀ, ਤੁਹਾਡਾ ਕਿਸ ਤਰੀਕੇ ਜਿਹੜਾ ਤੁਸੀਂ ਕਹਿੰਦੇ ਆ ਕਿ ਕਮਿਸ਼ਨਰ ਦਫ਼ਤਰ ਚਲੇ ਗਏ ਜਾਂ ਕਾਰਵਾਈ ਉਹਨਾਂ ਨੇ ਉੱਥੋਂ ਕਰਵਾਤੀ ਤੁਹਾਡੇ ਉੱਪਰ, ਤਾਂ ਤੁਹਾਨੂੰ ਜਿਹੜਾ ਵਿਆਹ ਕਰਵਾਉਣਾ ਪਿਆ।
ਤੁਹਾਡੇ ਘਰ ਨਾਲ ਤੁਹਾਡੇ ਗੱਲਬਾਤ ਹੈਗੀ ਉੱਦਾਂ।
ਹਾਂਜੀ।
ਪਰ ਤੁਹਾਡੀ ਲੜਾਈ ਦੇ ਵਿੱਚ ਇੱਕ ਛੋਟੀ ਜੀ ਮਾਸੂਮ ਬੱਚੀ ਉਹ ਪਿਸਦੀ ਪਈ ਹੈ, ਉਹਨੂੰ ਕਿਵੇਂ ਦੇਖਦੇ ਹੋ?
ਭਾਜੀ, ਮੈਂ ਉਹਨਾਂ ਨੂੰ ਇਹੀ ਗੱਲ ਕਰ ਰਿਹਾ, ਠੀਕ ਹੈ। ਉਸ ਤੋਂ ਬਾਅਦ ਮੈਂ ਗੁੜੀਆ ਦੀ ਐਡਮਿਸ਼ਨ ਤੱਕ ਮੈਂ ਕਰਾਂਦਾ ਰਿਹਾ ਵਾਂ, ਸਕੂਲ ਦੀ ਫੀਸ। ਇਹਨਾਂ ਨੇ ਕੀ ਕੀਤਾ, ਜਦੋਂ ਲੜਾਈ ਹੋਈ ਮੈਂ ਫਿਰ ਵੀ ਗੁੜੀਆ ਨੂੰ ਸਕੂਲ ਟਿਊਸ਼ਨ ਮਿਲਣ ਜਾਂਦਾ ਰਿਹਾ ਵਾਂ। ਠੀਕ ਹੈ, ਮੈਂ ਖੁਦ ਰੋਂਦਾ, ਮੈਂ ਕਿਹਾ ਮੈਂ ਆਪਣੀ
ਸਰ, ਜਿਹੜੀ ਤੁਸੀਂ ਪੇਮੈਂਟ ਉਹਨਾਂ ਨੂੰ ਦਿੰਦੇ ਹੋ ਜਾਂ ਕ- ਉਹਨਾਂ ਦਾ ਖਰਚਾ ਚੱਕਦੇ ਹੋ, ਉਹਨਾਂ ਦਾ ਕੋਈ ਪ੍ਰੂਫ ਹੈ? ਉਹ ਕਹਿੰਦੇ ਅਸੀਂ ਚੱਕ ਰਹੇ ਹਾਂ ਜੀ।
ਚੱਕ ਰਹੇ ਹਾਂ। ਮੈਂ ਜ- ਤੁਸੀਂ ਏਦਾਂ ਕਰੋ, ਜਿਸ ਸਕੂਲ ਦੀ ਐਡਮਿਸ਼ਨ ਕਰਾਈ ਮੈਂ ਆਨਲਾਈਨ ਪੇਮੈਂਟ ਦਿੱਤੀ, ਬੁੱਕਸ ਮੈਂ ਲੈ ਕੇ ਦਿੱਤੀਆਂ।
ਸਰ, ਤੁਸੀਂ ਕਹਿ ਰਹੇ ਹੋ ਕਿ ਚਾਰ ਮਹੀਨੇ ਤੋਂ ਤੁਹਾਡਾ ਅਫੇਅਰ ਹੈ ਤੇ ਤੁਸੀਂ ਨਹੀਂ ਸੋਚਿਆ ਕਿ ਅਸੀਂ ਆਪਣਾ ਘਰ ਇੱਕ ਵਾਰ ਫੇਰ ਜੋੜ ਲਈਏ?
ਮੈਂ ਮੈਂ ਦੇਖੋ, ਜਿਹੜੀ ਲੇਡੀਜ਼ ਨੇ ਸ਼ੁਰੂ ਤੋਂ ਲੈ ਕੇ ਸੱਤ ਸਾਲਾਂ ਦੇ ਕਲੇਸ਼ ਹੀ ਪਾਇਆ, ਮੈਂ ਉਹਦੀ ਮਾਂ ਨੂੰ ਇੱਕੋ ਗੱਲ ਕਹਿੰਦਾ ਸੀ, ਮੈਂ ਕਿਹਾ ਤੁਹਾਡੀ ਪਹਿਲੀ ਕੁੜੀ ਤੁਹਾਡੀ ਤੇਰੀ ਗਲਤੀ ਨਾਲ ਘਰੇ ਬੈਠੀ ਪਈ, ਜਦਕਿ ਪਹਿਲੀ ਕੁੜੀ ਜਿਹੜੀ ਜਿਹੜੀ ਹੈਂਡੀਕੈਪ ਆ, ਉਹਦੀ ਵੀ ਮੈਰਿਜ ਹੋਈ ਸੀ, ਉਹ ਦੋ ਦਿਨ ਰਾਤਾਂ ਰੁੱਕ ਕੇ ਤੇ ਮੁੜ ਕੇ ਘਰੇ ਆ ਗਈ ਏ, ਉਹਦਾ ਘਰ ਖਰਾਬ ਹੋਇਆ। ਉਸ ਤੋਂ ਬਾਅਦ ਇਹ ਵੀ ਮੇਰੀ ਇਹਦੀ ਮਾਂ ਮੇਰੇ ਜਦੋਂ ਵੀ ਕੋਈ ਗੱਲ ਹੋਣੀ ਹੈ, ਐਨੇ ਡੰਗ ਦੀ ਮਾਂ ਨੇ ਲੜਾਣੀ ਨੇ। ਮੈਂ ਉਹਨਾਂ ਨੂੰ ਕਹਿੰਦਾ ਕਿ ਸਾਨੂੰ ਖੁਸ਼ ਰਹਿਣ ਤੋਂ, ਸਾਡੀ ਲਾਈਫ ਦੇ ਵਿੱਚ ਨਾ ਆਓ।
ਪਰ ਸਰ, ਜੋ ਹੁਣ ਚੀਜ਼ ਹੋਈ ਉਹ ਚੀਜ਼ ਸਹੀ ਸੀਗੀ?
ਦੇਖੋ ਜੀ, ਰਿਲੇਸ਼ਨਸ਼ਿਪ ਚ ਹਰ ਕੋਈ ਰਹਿੰਦਾ ਵਾ।
ਮਤਲਬ ਤੁਹਾਡੀ ਨਜ਼ਰ 'ਚ ਆਹ ਚੀਜ਼ ਸਹੀ ਆ?
ਮੇਰੇ ਲਈ ਸਹੀ ਹੈ ਜੀ। ਮੈਂ ਮੈਂ ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਮੈਂ ਆਪਣਾ ਘਰ ਜੋੜਿਆ, ਮੈਂ ਉਹਨੂੰ ਹਰ ਇੱਕ ਚੀਜ਼ ਦੀ ਫੈਸਿਲਿਟੀ ਦਿੱਤੀ ਹੈ, ਹਰ ਇੱਕ ਚੀਜ਼, ਕਿਸੇ ਚੀਜ਼ ਦੀ ਕਮੀ ਪੇਸ਼ੀ ਹੋਣ ਦਿੱਤੀ, ਉਹਦੇ ਬਾਵਜੂਦ ਵੀ ਇਹਨੂੰ ਤਾਂ ਵੀ ਕੋਈ ਖੁਸ਼ੀ ਨਹੀਂ। ਇਹਦੀ ਮਾਂ ਹੀ ਸਭ ਕੁਝ ਆ, ਇਹਦੇ ਭਰਾ ਹੀ ਸਭ ਕੁਛ ਆ।
ਸਰ ਜੇ-
ਮਤਲਬ ਤੁਸੀਂ ਕਹਿੰਦੇ ਕਿ ਇਹਨਾਂ ਦੀ ਫੈਮਿਲੀ ਕਰਕੇ ਜਿਹੜਾ ਸਾਰਾ ਇਸ਼ੂ ਕ੍ਰੀਏਟ ਹੋ ਰਿਹਾ?
ਇਹਦਾ ਸਭ ਸਾਰਾ ਕੁਛ ਇਹਦੀ ਮਾਂ ਦਾ ਕੀਤਾ ਕਰਾਇਆ, ਇਹਦੇ ਭਰਾ ਦਾ ਕੀਤਾ ਕਰਾਇਆ।
ਸਰ ਇੱਕ ਇੱਕ ਮਿੰਟ ਸਰ, ਜੇ ਤੁਸੀਂ ਕਹਿ ਰਹੇ ਹੋ ਕਿ ਇਹ ਬਿਲਕੁਲ ਹੋ ਸਕਦੀ ਹੈ, ਜੇ ਤੁਸੀਂ ਸੁਲ੍ਹਾ ਦਾ ਰਾਹ ਹੀ ਖੋਲਣਾ ਚਾਹੁੰਦੇ ਹੋ ਕਿ ਇਹ ਕਰਕੇ ਸੁਲ੍ਹਾ ਦਾ ਰਾਹ ਖੋਲੇਗਾ?
ਹਾਂਜੀ। ਮੈਂ ਹੁਣ ਸੁਲ੍ਹਾ ਕਰਨੀ।
ਸਰ, ਬੱਚੇ ਦੀ ਲਾਈਫ ਬਾਰੇ
ਇੱਕ ਮਿੰਟ।
ਗੁੜੀਆ ਮੈਨੂੰ ਦੇ ਦੇਣਾ, ਮੈਂ ਕਹਤਾ।
ਹਾਂ।
ਮੈਂ ਗੁੜੀਆ ਦਾ ਖਰਚਾ
ਤੇ ਨਹੀਂ, ਤੁਸੀਂ ਕੋਰਟ ਦੇ ਵਿੱਚ ਗਿਆਰਾਂ ਮਹੀਨੇ ਹੋ ਚੁੱਕੇ ਨੇ।
ਪਰ ਉਹ ਕਹਿੰਦੇ ਕਿ ਗੁੜੀਆ ਨੂੰ ਦੇਖਣਾ ਵੀ ਪਸੰਦ ਨਹੀਂ ਕਰਦੇ। ਉਹ ਕਹਿੰਦੇ ਗੁੜੀਆ ਨੂੰ ਦੇਖਣਾ ਵੀ ਪਸੰਦ ਨਹੀਂ ਕਰਦੇ, ਗੁੜੀਆ ਬਿਮਾਰ ਸੀਗੀ ਪਰ ਗੁੜੀਆ ਨੂੰ ਮਿਲਣਾ ਵੀ ਪਸੰਦ ਨਹੀਂ ਕਰਦੇ।
ਮੈਡਮ, ਜਦੋਂ ਮੈਂ ਡੇਲੀ ਸਕੂਲ ਜਾਂ ਟਿਊਸ਼ਨ ਮਿਲਣ ਜਾਂਦਾ ਸੀ, ਇਹਨੇ ਟਿਊਸ਼ਨ ਤੋਂ ਕਿਉਂ ਹਟਾਇਆ ਗੁੜੀਆ ਨੂੰ?
ਐਲੀਗੇਸ਼ਨ ਲਾਉਂਦੇ ਨੇ, ਕਹਿੰਦੇ ਕਿ ਸ਼ਰਾਬ ਤਸਕਰੀ ਦੇ ਤੁਹਾਡੇ ਤੇ ਪਰਚੇ ਆ, ਭਰ ਕੈਂਪ ਥਾਣੇ ਦੇ ਵਿੱਚ ਵੀ ਪਰਚੇ ਰਜਿਸਟਰਡ ਹੋਏ ਨੇ, ਇਹਨਾਂ ਦੇ ਗਲਤ ਕੰਮ ਹੈ, ਗਲਤ ਇਲੀਗਲ ਕੰਮ ਦੇ ਵਿੱਚ ਤੁਸੀਂ ਮਤਲਬ ਕਿ ਦਖਲ ਦਿੰਦੇ ਹੋ, ਗਲਤ ਕੰਮ ਕਰਦੇ ਹੋ।
ਮੈਂ ਦਾਰੂ ਦਾ ਕੰਮ ਕਰਦਾ ਸੀ, ਮੈਂ ਐਗਰੀ ਇਸ ਗੱਲ ਤੋਂ, ਠੀਕ ਹੈ।
ਹੂੰ।
ਉਹ ਮੈਂ ਜਦੋਂ ਇਹਦੇ ਨਾਲ ਮੈਰਿਜ ਕਰਾਈ ਸੀ, ਉਸ ਤੋਂ ਬਾਅਦ ਇਹਨੇ ਮੈਨੂੰ ਟੌਰਚਰ ਟੌਰਚਰ ਇਹੀ ਕਰਦੀ ਸੀ ਕਿ ਸਾਡੇ ਕੋਲ ਐ ਨਹੀਂ ਹੈਗਾ, ਸਾਡੇ ਕੋਲ ਉਹ ਨਹੀਂ ਹੈਗਾ, ਤੂੰ ਵੀ ਦਾਰੂ ਦਾ ਕੰਮ ਕਰ। ਹੁਣ ਜੇ ਗੱਲ ਆਈ ਗਈ ਹੈ ਦਾਰੂ ਦੀ ਗੱਲ ਦੀ, ਇਹਦਾ ਪਿੱਛੋਂ ਜਿਹੜਾ ਮ- ਨਾਨਕਾ ਪ੍ਰਚ- ਜਿੰਨਾ ਹੈਗੇ ਆ ਸਾਰੇ ਤਾਂ ਦਾਰੂ ਦੇ ਕੰਮ ਹੀ ਕਰਦੇ ਆ।
ਅੱਛਾ ਜੀ।
ਠੀਕ ਹੈ, ਜਾ ਕੇ ਜਿਹਨੂੰ ਮਰਜ਼ੀ ਪੁੱਛ ਲਓ ਕਾਦੀਆਂ ਵਿੱਚ, ਸਾਰੇ ਤੁਹਾਨੂੰ ਦੱਸ ਦੇਣਗੇ ਦਾਰੂ ਦਾ ਕੰਮ ਕੌਣ ਕਰਦਾ।
ਹੂੰ ਹੂੰ
ਠੀਕ ਹੈ ਜੀ, ਉਹ ਸਾਰੇ ਦਾਰੂ ਕਰਦੇ। ਉੱਥੋਂ ਮੈਨੂੰ ਇਹਦੀ ਮਾਂ ਹੀ ਦਾਰੂ ਲੈ ਕੇ ਦਿੰਦੀ ਰਹੀ ਸੀ।
ਓਕੇ।
ਠੀਕ ਹੈ, ਮੈਂ ਅਠਾਰਾਂ ਸੋਲਾਂ ਸਾਲ ਮੈਂ ਕੰਮ ਕੀਤਾ ਕੱਪੜੇ ਦੀ ਦੁਕਾਨ ਤੇ ਇੱਥੇ ਗੜੇ ਤੇ, ਤਿੰਨ ਸਾਲ ਕੀਤਾ ਮੈਂ ਮਾਲਟੋਨ ਤੇ।
ਠੀਕ ਹੈ।
ਠੀਕ ਹੈ, ਇਹਨੂੰ ਇਹੀ ਸੀ ਕਿ ਲੋਕੀ ਆ ਕੁਝ ਪਾਉਂਦੇ ਆ, ਖਾਂਦੇ ਆ, ਮੈਨੂੰ ਕੁਝ ਨਹੀਂ ਮਿਲਦਾ, ਤੂੰ ਵੀ ਦਾਰੂ ਦਾ ਕੰਮ ਕਰ, ਤੂੰ ਤਾਂ ਵੀ ਦਾਰੂ ਦਾ ਕੰਮ। ਮੈਂ ਕਿਹਾ ਮੈਂ ਕਦੀ ਇਹ ਕੰਮ ਕੀਤਾ ਨਹੀਂ, ਇਹਨੇ ਹੀ ਮੈਨੂੰ ਦਾਰੂ ਦਾ ਕੰਮ ਸ਼ੁਰੂ ਕਰਾਇਆ।
ਹੂੰ ਮਤਲਬ ਤੁਸੀਂ ਕਹਿੰਦੇ ਇਹਨਾਂ ਨੇ ਤੁਹਾਨੂੰ ਲਾਇਆ?
ਇਹਨਾਂ ਨੇ ਲਾਇਆ ਜੀ, ਇਹਦਾ ਪੂਰਾ ਨਾਨਕਾ ਪਰਿਵਾਰ ਸਾਰਾ ਦਾਰੂ ਦਾ ਕੰਮ ਕਰਦਾ, ਚਿੱਟੇ ਦਾ ਕੰਮ ਕਰਦਾ, ਸ਼ਰੇਆਮ ਕਰਦਾ।
ਇਹਨਾਂ ਨੇ ਦਾਰੂ ਦਾ ਕੰਮ ਚਲਾਇਆ।
ਇਹੀ ਮੇਰੀ ਸੱਸ ਤੱਕ ਦਾਰੂ ਦਾ ਕੰਮ ਕਰਦੀ, ਖੁਦ ਸਾਲਾ ਮੇਰਾ ਕੰਮ ਕਰਦਾ ਰਿਹਾ, ਖੁਦ ਘਰੇ ਚਿੱਟਾ ਲਾਉਂਦੇ ਰਹੇ ਨੇ।
ਹੂੰ
ਉਸ ਤੋਂ ਬਾਅਦ ਫਿਰ ਦੇਖੋ ਇਹ ਬਾਅਦ ਚ ਦਾਰੂ ਲੈ ਕੇ ਤੂੰ ਵੇਚ ਲੈ, ਵੇਚ ਲੈ। ਫਿਰ ਉਸ ਤੋਂ ਬਾਅਦ ਮੈਂ ਕੰਮ ਕੀਤਾ, ਮੇਰੇ ਤੇ ਪਰਚਾ ਪਿਆ ਸੀ ਮੇਰਾ, ਪਹਿਲਾਂ ਕੜੀ ਚੌਂਕ ਚ ਪਰਚਾ ਪਿਆ ਸੀ ਮੇਰਾ, ਉਹ ਤੋਂ ਮੈਂ ਕਲੀਅਰ ਹੋ ਚੁੱਕਾ। ਦੁਬਾਰਾ ਜਦੋਂ ਮੇਰਾ ਫਿਰ ਜਦੋਂ ਦੁਬਾਰਾ ਫਿਰ ਮੇਰੇ ਤੇ ਪਰਚਾ ਪਿਆ, ਉਸ ਤੋਂ ਬਾਅਦ ਮੈਂ ਕੰਮ ਛੱਡਤਾ ਹੈ ਬਿਲਕੁਲ। ਮੈਨੂੰ ਅੱਜ ਕੰਮ ਛੱਡੇ ਨੂੰ ਘੱਟੋ ਘੱਟ ਡੇਢ ਸਾਲ ਤੋਂ ਉੱਤੇ ਹੋ ਚੁੱਕਾ ਆ। ਠੀਕ ਹੈ, ਮੈਂ ਆਪਣੀ ਜੋਬ ਕਰ ਰਿਹਾ, ਮੈਂ ਡੋਗ ਗਰੂਮਿੰਗ ਦਾ ਕੰਮ ਕਰ ਰਿਹਾ, ਡੋਗ ਸੇਲ ਪਰਚੇਜ਼ ਦਾ ਕਰ ਰਿਹਾ। ਮੈਂ ਸਾਰਾ ਦਿਨ ਬਸ ਆਨਲਾਈਨ ਕੰਮ ਕਰਦਾ, ਹੋਰ ਕੁਛ ਨਹੀਂ।
ਜੀ।
ਠੀਕ ਹੈ, ਉਸ ਤੋਂ ਬਾਅਦ ਮੈਂ ਸਾਰਾ ਦਾਰੂ ਜੋ- ਜੋ ਵੀ ਕੰਮ ਕਰਦਾ ਇਸ ਗਲਤ ਮੈਂ ਸਾਰੇ ਛੱਡਤੇ ਆ। ਕਿਹਦੇ ਲਈ ਛੱਡੇ ਸੀ? ਇਹਨਾਂ ਵਾਸਤੇ। ਮਗਰ ਇਹ ਫਿਰ ਉਸੇ ਗੱਲ ਦੇ ਵਿੱਚੋਂ ਫਿਰ ਜਦੋਂ ਇਹਨਾਂ ਦੀ ਐਸ਼ੋਰਾਮ ਘੱਟ ਹੋ ਗਈ, ਫਿਰ ਮੈਨੂੰ ਟੋਰਚ ਕਰਨਾ ਸ਼ੁਰੂ ਹੋ ਗਿਆ ਕਿ ਫਿਰ ਦੁਬਾਰਾ ਕੰਮ ਕਰ ਲਵੇ।
ਹੂੰ ਹੂੰ
ਬਸ ਤੁਸੀਂ ਕਹਿੰਦੇ ਕਿ ਉਹਦੇ ਕਰਕੇ ਸਾਡੀ ਲੜਾਈ ਝਗੜਾ ਹੋ ਰਿਹਾ।
ਮੈਂ ਨਹੀਂ ਕਰ ਸਭ ਕੁਝ ਇਹੀ ਹੈ ਜੀ, ਤੁਹਾਡੇ ਜਾੜੇ ਦੀ ਮਾਂ ਤੇ ਇਹੀ ਹੈ ਸਭ ਜੋ ਵੀ ਹੈਗਾ।